ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੱਲ ਆਪਣਾ ਮੁੱਦਾ ਜਿਹੜਾ ਹੁੰਦਾ ਤਕਰੀਬਨ ਟ੍ਰੈਫਿਕ ਦਾ ਸੜਕ ਨਾਲ ਸੰਬੰਧਿਤ ਹੁੰਦਾ। ਹੁਣ ਆਹ ਮੇਰੇ ਸਾਹਮਣੇ ਇੱਕ ਟਿੱਪਰ ਜਾ ਰਿਹਾ ਹੈ, ਮਿੱਟੀ ਨਾਲ ਭਰਿਆ ਵਾ। ਇਹ ਮਿੱਟੀ ਪਾਉਂਦੇ ਆ ਜੀ ਜਾਮਨਗਰ ਕਟੜਾ ਹਾਈਵੇ 'ਤੇ, ਨਵਾਂ ਬਣਦਾ ਹਾਈਵੇ ਜਿਹੜਾ ਇੱਥੋਂ ਦੀ ਹੋ ਕੇ ਲੰਘਿਆ, ਇੱਥੇ ਬਾਜਾਖਾਨਾ ਬਰਨਾਲਾ ਰੋਡ ਨੂੰ ਕ੍ਰਾਸ ਕਰਦਾ ਦਿਆਲਪੁਰੇ ਭਾਈ ਕੇ ਅੱਗੇ। ਇਹਨਾਂ ਹੁਣ ਚਲੋ ਐ ਸੜਕ ਤਾਂ ਵੱਡੀ ਹੈ ਇਹ ਸੜਕ, ਤੇ ਕੋਈ ਫਰਕ ਨਹੀਂ ਪੈਂਦਾ। ਇਸ ਕੰਪਨੀ ਨੇ ਜਿਹੜੀਆਂ ਲੋਕਲ ਸੜਕਾਂ ਸੀ ਇਸ ਇਲਾਕੇ ਦੀਆਂ, ਉਹਨਾਂ ਦਾ ਇੰਨਾ ਸੱਤਿਆਨਾਸ਼ ਕੀਤਾ ਵੀ ਤੁਸੀਂ ਦੇਖ ਕੇ ਖੁਦ ਹੈਰਾਨ ਹੋ ਜਾਓਗੇ ਵੀ ਹੈਂ ਟੋਏ, ਪੁਲੀਆਂ ਤੋੜ, ਬੁਰਾ ਹਾਲ ਕੀਤਾ ਵਾ। ਪਰ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਕੋਈ ਕਿਉਂ ਨਹੀਂ ਪੁੱਛਦਾ। ਜਿਹੜਾ ਹਾਈਵੇ ਬਣਾ ਦੇਣਾ ਉਹਨਾਂ ਦਾ ਸਾਨੂੰ ਕੋਈ ਫਾਇਦਾ ਨਹੀਂ ਹੋਣਾ, ਜਿਹੜੇ ਅਸੀਂ ਲੋਕਲ ਛੋਟੇ ਰੋਡਾਂ 'ਤੇ ਚੱਲਣ ਵਾਲੇ ਹਾਂ, ਠੀਕ ਹੈ, ਜਿਹੜੇ ਸਾਡੇ ਖੇਤਾਂ ਵਾਲੇ ਰੋਡ ਜਾਂ ਸਾਡੇ ਇੱਧਰ ਉੱਧਰ ਵਾਲੇ ਰੋਡ, ਉਹ ਬਿਲਕੁਲ ਉਹ ਕਰਤੇ ਇਹਨਾਂ ਨੇ, ਡੈਮੇਜ ਕਰਤੇ। ਹੁਣ ਦੇਖੋ ਫਿਰ ਇੱਥੇ ਹੁਣ ਜਾਮ ਲਾ ਕੇ ਖੜ੍ਹ ਗਏ ਵਿਚਾਲੇ, ਤੇ ਇੱਥੇ ਮੈਂ ਵਿਚਾਲੇ ਖੜ੍ਹਾ। ਆਹ ਦੇਖੋ ਗੱਡੀਆਂ, ਹੁਣ ਇਹਨਾਂ ਨੂੰ ਐ ਨਹੀਂ ਪਤਾ ਵੀ ਇੱਥੇ ਜਾਮ ਲੱਗਿਆ ਵਾ, ਠੀਕ ਹੈ, ਗੱਲਾਂ ਕਰਨ ਬਹਿ ਜਾਂਦੇ ਆ। ਦੱਸੋ ਹੁਣ ਕਿਵੇਂ ਲੰਘੂਗੀ ਗੱਡੀ? ਆਹ ਨੰਬਰ ਵੀ ਦੇਖ ਲਓ ਇਹਦਾ, ਆਹ ਬੰਦਾ ਦਾ ਡਰਾਈਵਰ ਹੈ, ਠੀਕ ਹੈ, ਤੇ ਆਹ ਮੋਹਰਲਾ ਮੋੜ ਤੇ ਖੜ੍ਹ ਕੇ ਗੱਲਾਂ ਕਰਦੇ ਆ। ਇਹ ਕੰਪਨੀ ਨੇ ਮੰਨ ਕੇ ਚੱਲੋ ਵੀ ਇੱਥੇ ਟ੍ਰੈਫਿਕ ਦਾ ਇੰਨਾ ਬੁਰਾ ਹਾਲ ਕੀਤਾ ਹੈ ਵੀ ਹੱਦ ਤੋਂ ਪਰੇ। ਔਰ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇੱਥੋਂ ਦਾ ਸ਼ਾਸਨ ਪ੍ਰਸ਼ਾਸਨ ਇਹਨਾਂ ਨੂੰ ਕਿਉਂ ਨਹੀਂ ਰੋਕਦਾ, ਠੀਕ ਹੈ। ਬਾਜਾਖਾਨਾ ਬਰਨਾਲਾ ਰੋਡ ਤੇ ਇਹ ਜਾਮ ਲਾਉਂਦੇ ਆ, ਉੱਥੇ ਬਾਹਰ ਗੱਡੀਆਂ ਖੜਵਾ ਦਿੰਦੇ ਆ ਕ੍ਰੈਸ਼ਰ ਵਾਲੀਆਂ ਜਿਹੜੀਆਂ ਹੁੰਦੀਆਂ, ਠੀਕ ਹੈ ਜੀ। ਐਸ ਰੋਡ ਤੇ ਤਾਂ ਇਹ ਜਾਮ ਲਾ ਦਿੰਦੇ ਆ। ਇਹ ਹੈਗਾ ਨਿਹਾਲ ਸਿੰਘ ਵਾਲਾ ਸਲਾਬਤਪੁਰਾ ਰੋਡ। ਹੁਣ ਮੈਨੂੰ ਐ ਨਹੀਂ ਸਮਝ ਆਉਂਦੀ ਸ਼ਾਸਨ ਪ੍ਰਸ਼ਾਸਨ ਕੀ ਕਰਦਾ ਇੱਥੇ, ਕੀ ਉਹਨਾਂ ਨੂੰ ਇਹਨਾਂ ਵੱਲੋਂ ਕੋਈ ਡਰਾਇਆ ਧਮਕਾਇਆ ਗਿਆ ਜਾਂ ਉਹਨਾਂ ਨੂੰ ਕੋਈ ਲਾਲਚ ਦਿੱਤਾ ਗਿਆ ਜਾਂ ਕਿਸੇ ਮੰਤਰੀ ਅਫਸਰ ਦੀ ਸਿਫਾਰਿਸ਼ ਹੈ ਇਹਨਾਂ ਕੋਲੇ, ਕਿਉਂਕਿ ਜਮਾਂ ਨਹੀਂ ਕਹਿੰਦੇ, ਕੰਨ ਤੇ ਜੂੰ ਨਹੀਂ ਸਰਕਦੀ। ਮੈਂ ਦੇਖਿਆ ਬਹੁਤ ਵਾਰੀ ਜਾਮ ਲੱਗ ਜਾਂਦਾ, ਕੋਈ ਨਹੀਂ ਕਹਿੰਦਾ। ਹਾਲਾਂਕਿ ਬਾਜਾਖਾਨਾ ਬਰਨਾਲਾ ਰੋਡ ਹੈ ਜਿਹੜਾ ਮੇਨ, ਜਿਹੜਾ ਇਹਨਾਂ ਦਾ ਪੁਆਇੰਟ ਹੈ ਉਹ ਦਿਆਲਪੁਰਾ ਥਾਣੇ 'ਚ ਆਉਂਦਾ, ਦਿਆਲਪੁਰੇ ਪਿੰਡ 'ਚ ਹੀ ਆਉਂਦਾ। ਮੈਂ ਨਹੀਂ ਦੇਖਿਆ ਕਦੇ ਇੱਕ ਦਿਨ ਤੋਂ ਬਿਨਾਂ। ਇੱਕ ਦਿਨ ਕੇ ਐਸ ਆਈ ਸਾਹਿਬ ਅੰਦਰ ਕਰਾ ਰਹੇ ਸੀ ਗੱਡੀਆਂ, ਉਦੋਂ ਮਗਰੋਂ ਰੋਜ਼ਾਨਾ ਉੱਥੋਂ ਹੀ ਲੰਘਦੇ ਆ, ਠੀਕ ਹੈ। ਇੱਥੋਂ ਦੇ ਵੱਡੇ ਅਧਿਕਾਰੀ ਵੀ ਲੰਘਦੇ ਇਹਨਾਂ ਦੇ, ਜਿਹੜੇ ਪੁਲਿਸ ਦੇ ਜਾਂ ਪ੍ਰਸ਼ਾਸਨ ਦੇ, ਸਿਵਲ ਪ੍ਰਸ਼ਾਸਨ ਦੇ, ਕਿਉਂਕਿ ਇਹ ਜੈਤੋ ਚੰਡੀਗੜ੍ਹ ਰੋਡ ਨੂੰ ਜੋੜਦਾ।
ਸਮਝ ਨਹੀਂ ਆਉਂਦੀ ਵੀ ਕੀ ਕਾਰਨ ਹੈ ਇਹ, ਠੀਕ ਹੈ ਜੀ, ਵੀ ਕਿਉਂ ਨਹੀਂ ਕੋਈ ਇਹਨਾਂ ਨੂੰ ਕੁਝ ਕਹਿਣਾ ਚਾਹੁੰਦਾ। ਹੁਣ ਮੈਂ ਮੈਂ ਮਗਰ ਜਾਣ ਦਾ ਮੇਰਾ ਮਤਲਬ ਕੀ ਹੈ ਵੀ ਮਗਰ ਮਗਰ ਵੀਡੀਓ ਬਣਾਉਣ ਜਾਣ ਦਾ ਕੀ ਹੈ, ਮੈਂ ਤੁਹਾਨੂੰ ਦਿਖਾਊਂਗਾ ਗਾਹਾਂ ਕਾਂਗੜ ਪਿੰਡ ਕੋਲੇ ਵੀ ਸੜਕ ਦਾ ਇਹਨਾਂ ਨੇ ਕੀ ਹਾਲ ਕੀਤਾ। ਹੁਣ ਤੁਸੀਂ ਦੇਖ ਹੀ ਰਹੋਗੇ ਵੀ ਟੀਸੀ ਕਿੰਨੀ ਕੱਢੀ ਵੀ ਉੱਤੋਂ ਤੱਕ, ਵੀ ਕਿੰਨਾ ਵੇਟ ਹੋਊਗਾ। ਓਵਰਵੇਟ ਚੱਲਦਾ ਨਾ ਗੱਡੀਆਂ ਤੇ, ਤੇ ਜੇ ਕਿਸੇ ਮਾਤੜ ਭਰਾ ਦੀ ਕੋਈ ਗੱਡੀ ਹੋਵੇ, ਮਾੜਾ ਜਿਹਾ ਓਵਰਵੇਟ ਹੋਵੇ, ਤਾਂ ਫਟ ਪੁਲਿਸ ਚਲਾਨ ਕਰ ਦਿੰਦੀ ਹੈ, ਠੀਕ ਹੈ। ਪਰ ਮੈਨੂੰ ਸਮਝ ਨਹੀਂ ਆ ਰਹੀ ਤੇ ਇਹਨਾਂ ਨੂੰ ਕੋਈ ਕਿਉਂ ਨਹੀਂ ਪੁੱਛਦਾ, ਇਹ ਵੀ ਓਵਰਵੇਟ ਚੱਲਦੇ ਆ, ਤੋਲ ਲਓ ਇਹਨਾਂ ਨੂੰ ਵੀ ਕਿੰਨਾ ਵੇਟ ਬਣਦਾ ਇਹਦਾ, ਠੀਕ ਹੈ ਜੀ। ਇਹਨਾਂ ਦਾ ਵੇਟ ਕਰੋ ਵੀ ਓਵਰਵੇਟ ਇਹ ਇਹਨਾਂ ਸੜਕਾਂ ਤੇ ਕਿਉਂ ਚੱਲਦੇ, ਜਿਨ੍ਹਾਂ ਤੇ ਜਿੰਨਾ ਵੇਟ ਅਲਾਊਡ ਆ ਓਨਾ ਚੱਲਣ ਦਿਓ, ਜਾਂ ਜਿੰਨਾ ਇਹ ਗੱਡੀ ਨੂੰ ਅਲਾਉ ਕਰਦਾ ਓਨਾ ਚੱਲਣ ਦਿਓ। ਪਰ ਸਮਝ ਨਹੀਂ ਆ ਰਹੀ ਮੈਨੂੰ ਵੀ ਇਸ ਚੀਜ਼ ਨੂੰ ਮੈਂ ਪੰਜ ਸੱਤ ਮਹੀਨਿਆਂ ਤੋਂ ਦੇਖ ਰਿਹਾ ਵੀ ਕੀ ਕਾਰਨ ਹੈ, ਠੀਕ ਹੈ। ਜੇ ਕਿਸੇ ਸੱਜਣ ਨੂੰ ਵੀ ਪਤਾ ਹੋਵੇ ਨਾ ਮੇਰੀ ਵੀਡੀਓ ਦੇਖ ਕੇ, ਉਹ ਵੀ ਕਮੈਂਟ ਕਰਕੇ ਦੱਸਿਓ ਵੀ ਕੀ ਕਾਰਨ ਹੈ ਇਹ, ਵੀ ਇਹਨਾਂ ਨੂੰ ਕਿਉਂ ਨਹੀਂ ਕੁਝ ਕਿਹਾ ਜਾ ਸਕਦਾ। ਆਹ ਦੇਖ ਲਓ, ਹੁਣ ਕਾਂਗੜ ਪਿੰਡ ਪਹੁੰਚ ਗਈ, ਇੱਥੇ ਪੱਕੀ ਸੜਕ ਸੀ, ਆਹ ਦੇਖ ਲਓ ਬਾਤੀ ਨਾ, ਠੀਕ ਹੈ, ਦੇਖ ਰਹੇ ਹੋ। ਹੁਣ ਮੈਂ ਤੁਹਾਨੂੰ ਗਾਹਾਂ ਵੀ ਦਿਖਾਊਂਗਾ ਜਿੱਥੋਂ ਮੈਂ ਮੁੜਨਾ। ਉਦੋਂ ਪਹਿਲਾਂ ਇੱਕ ਹੋਰ ਇਹਨਾਂ ਨੇ ਬਹੁਤ ਜ਼ਬਰਦਸਤ ਖੱਡਾ ਪਾਇਆ ਵਾ, ਦੇਖੋ ਆਹ ਪੱਕੀ ਸੜਕ ਬੈਠੀ ਹੈ ਇੱਥੇ ਇੰਨੇ ਟੋਏ, ਸਿਰਫ ਬੈਠੀ ਕਦੋਂ ਦੀ ਹੈ? ਜਦੋਂ ਦੇ ਇਹ ਲੰਘਣ ਲੱਗੇ। ਆਹ ਦੇਖ, ਹੁਣ ਇੱਥੇ ਮਿੱਟੀ ਵੀ ਡਿੱਗਦੀ ਹੈ, ਧੂੜ ਕਰ ਦਿੰਦੇ ਹੈ, ਪਿੱਛੇ ਕੁਛ ਨਹੀਂ ਦੀਂਹਦਾ। ਹੁਣ ਤੁਸੀਂ ਆਪ ਦੇਖ ਰਹੇ ਹੋ, ਗੱਡੀ ਨਹੀਂ ਨਾ ਦੀਂਹਦੀ ਸਾਫ਼ ਤਰੀਕੇ ਨਾਲ, ਵੀ ਜਿਹੜੀ ਮੂਹਰੇ ਟਰੱਕ ਜਾਂਦਾ ਤੇ ਲੰਘਣ ਵਾਲੇ ਲੋਕਾਂ ਦਾ ਬੁਰਾ ਹਾਲ ਕਰ ਦਿੰਦੇ ਇਹ। ਫਿਰ ਜਿਹੜੀ ਸੜਕ ਦਾ ਲੋਕਾਂ ਨੂੰ ਨਹੀਂ ਫਾਇਦਾ ਤੇ ਲੋਕਾਂ ਨੂੰ ਨੁਕਸਾਨ ਵੀ ਕਿਉਂ ਪਹੁੰਚਾਇਆ ਜਾ ਰਿਹਾ ਉਹਦੇ ਨਾਲ, ਠੀਕ ਹੈ ਨਾ ਜੀ। ਜੇ ਆਹ ਦੇਖੋ, ਬੰਦੇ ਨੇ ਦੇਖ ਕੇ ਮੂੰਹ ਢੱਕ ਲਿਆ। ਆਹ ਦੇਖੋ, ਹੁਣ ਤੁਹਾਨੂੰ ਮੈਂ ਦਿਖਾਊਂਗਾ ਵੀ ਕਿੱਡੇ ਕਿੱਡੇ ਖੱਡੇ ਪਾਏ ਇਹਦੇ 'ਚ। ਹੁਣ ਆਹ ਦੇਖ ਲਓ ਸੜਕ 'ਚ ਕਿੱਡੇ ਕਿੱਡੇ ਖੱਡੇ ਪਾਏ ਆ। ਛੋਟਾ ਜਿਹਾ ਇੱਥੇ ਪਾਣੀ ਪੂਣੀ ਖੜਨਾ ਹੁੰਦਾ ਸੀ ਤੇ ਇਹਨਾਂ ਨੇ ਐਡਾ ਖੱਡਾ ਬਣਾਤਾ ਇਹ, ਠੀਕ ਹੈ ਜੀ। ਇਹਦੇ ਤੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ।